ਕਰਨੀ, ਪਰ ਉਹਨਾਂ ਨੇ ਆਪਣੇ ਬਾਈਬਲ ਮੁਤਾਬਿਕ ਹੀ ਦੱਸਣਾ।
ਅੱਛਾ, ਕੁਦਰਤ ਦੇ ਖਿਲਾਫ ਕਿੱਦਾਂ ਸੀ ਉਹ?
ਕੁਦਰਤ ਦੇ ਖਿਲਾਫ ਜਿੱਦਾਂ ਮੰਨ ਲਓ ਕਿ ਕੁਦਰਤ ਵਿੱਚ ਹਰੇਕ ਨਿਯਮ ਕੰਮ ਕਰ ਰਿਹਾ ਆ। ਸੋ ਮੈਂ ਕੁਝ ਬਾਈਬਲ ਦੇ ਵਿੱਚੋਂ ਮੈਂ ਹਵਾਲਾ ਦੇ ਸਕਦਾ ਆ ਕਿ ਜਦੋਂ ਮੈਂ ਬਾਈਬਲ ਪੜ੍ਹੀ ਤੇ ਉਹ ਪਹਿਲਾ ਹੀ ਉਤਪਤ ਦੀ ਪਤੀ ਉਤਪਤ ਦੀ ਜਿਹੜੀ ਪਹਿਲੀ ਹੀ ਚੈਪਟਰ ਆ, ਮੈਂ ਆਪ ਜੀ ਸਾਹਮਣੇ ਉਹ ਦੱਸ ਦਿੰਦਾ ਕਿ ਮੈਨੂੰ ਕਿਉਂ ਲੱਗਾ ਵੀ ਇਹ ਕੁਦਰਤ ਦੇ ਖਿਲਾਫ ਆ, ਕੁਦਰਤ ਦੇ ਖਿਲਾਫ ਆ। ਜਦੋਂ ਮੈਂ ਭਾਜੀ ਉਤਪਤੀ ਪੜ੍ਹੀ ਦੀ ਪਹਿਲਾ ਚੈਪਟਰ ਪੜ੍ਹਿਆ ਕਿ ਆਦਿ ਵਿੱਚ ਪਰਮੇਸ਼ਵਰ ਨੇ ਧਰਤੀ ਤੇ ਆਕਾਸ਼ ਨੂੰ ਉਤਪਤ ਕੀਤਾ, ਸਾਜਿਆ, ਔਰ ਧਰਤੀ ਬੇਡੋਲ ਤੇ ਸੁੰਨੀ ਸੀ, ਧਰਤੀ ਤੇ ਹਨੇਰਾ ਸੀ, ਪਰਮੇਸ਼ਵਰ ਦਾ ਆਤਮਾ ਪਾਣੀਆਂ ਉੱਤੇ ਸੌਂਦਾ ਸੀ, ਪਰਮੇਸ਼ਵਰ ਨੇ ਕਿਹਾ ਚਾਨਣ ਹੋਵੇ ਤਾਂ ਚਾਨਣ ਹੋ ਗਿਆ। ਸੋ ਮੇਰੇ ਉਹ ਦਿਮਾਗ ਦੇ ਵਿੱਚ ਗੱਲ ਕਲਿੱਕ ਕੀਤੀ ਕਿ ਉਹ ਕਿਸ ਚੀਜ਼ ਦਾ ਚਾਨਣ ਸੀ, ਬਲਕਿ ਬਾਈਬਲ ਦੇ ਅਨੁਸਾਰ ਸੂਰਜ ਚੌਥੇ ਦਿਨ ਬਣਿਆ ਔਰ ਤਿੰਨ ਦਿਨ ਪਹਿਲਾਂ ਬਣ ਗਏ ਸੂਰਜ ਤੋਂ ਬਿਨਾਂ। ਔਰ ਸਭ ਨੂੰ ਪਤਾ ਹੈ ਕਿ ਜੋ ਰਾਤ ਔਰ ਦਿਨ ਦਾ ਜਿਹੜਾ ਹੋ ਰਿਹਾ ਆ, ਬਣ ਰਿਹਾ ਆ, ਉਹ ਸੂਰਜ ਕਾਰਨ ਬਣ ਰਿਹਾ। ਸੋ ਇਹ ਮੈਨੂੰ ਗੱਲ, ਮੈਂ ਫਿਰ ਬਹੁਤ ਸਾਰੇ ਪਾਸਟਰਾਂ ਨਾਲ ਗੱਲ ਕਰਨੀ ਚਾਹੀ ਕਿ ਮੈਨੂੰ ਸਮਝਾਓ ਕੀ ਆ, ਕਿਵੇਂ ਆ। ਸੋ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ।
ਤੁਸੀਂ ਕਦੀ ਅੰਕੁਰ ਨਰੂਲਾ ਦੇ ਨਾਲ ਬੈਠੇ?
ਮੈਂ ਨਹੀਂ ਬੈਠੇ ਨਹੀਂ, ਕਿਉਂਕਿ ਉਹਨਾਂ ਮੈਨੂੰ ਮੈਂ ਸੁਣਨ ਦੇ ਵਿੱਚ ਆਇਆ ਕਿ ਟਾਈਮ ਲੈਣਾ ਪੈਂਦਾ ਹੈ ਜਾਂ ਕੁਛ ਕਰਨਾ। ਮੈਂ ਬਹੁਤ ਸਾਰੇ ਮੈਸੇਜ ਕੀਤੇ ਉਹਨਾਂ ਨੂੰ, ਜਿੱਦਾਂ ਉਹਨਾਂ ਦੇ ਪੇਜਸ ਤੇ, ਕੋਈ ਰਿਪਲਾਈ ਨਹੀਂ ਆਇਆ।
ਅੱਛਾ, ਮੈਂ ਵੀ ਉਹੀ ਗੱਲ ਕਰਾਂਗਾ ਕਿਉਂਕਿ ਮੈਨੂੰ ਵੀ ਬਹੁਤ ਟਾਈਮ ਲੈਣ ਲੱਗ ਪਿਆ, ਮੈਂ ਗੱਲ ਕਰ ਰਿਹਾ ਸੀ ਕਿ ਟਾਈਮ ਲਾਉਂਗਾ ਉਹਨਾਂ ਨਾਲ।
ਸੋ ਮੈਨੂੰ ਉਹ ਚੀਜ਼ਾਂ, ਕਿਉਂਕਿ ਮੈਨੂੰ ਕੁਦਰਤ ਨਾਲ ਪਿਆਰ ਆ, ਜਦੋਂ ਮੈਂ ਗੁਰਬਾਣੀ ਪੜ੍ਹੀ, ਵਿਚਾਰੀ ਕਿ ਹਾਂ ਯਾਰ ਇਹ ਕੁਦਰਤੀ ਬਾਹਰੀ ਗੱਲਾਂ ਕਰਦੀ ਨਹੀਂ ਆ ਗੁਰਬਾਣੀ, ਕੁਦਰਤ ਦਾ ਖਿਆਲ ਰੱਖਣ ਵਾਸਤੇ ਕਰ ਰਹੀ ਆ ਕਿ ਕੁਦਰਤ ਦੇ ਵਿੱਚ ਰਹਿ ਕੇ ਹੀ ਸਾਰੇ ਤੁਸੀਂ ਕੰਮ ਕਰਨੇ ਨੇ। ਸੋ ਇਸ ਕਰਕੇ ਮੈਂ ਉਹਨਾਂ ਤੋਂ ਫਿਰ ਹੌਲੀ ਹੌਲੀ ਦੂਰ ਹੁੰਦਾ ਰਿਹਾ। ਔਰ ਦੂਸਰੀ ਗੱਲ ਜਿਹੜੀ ਮੈਂ ਦੱਸ ਰਿਹਾ, ਜਿਹੜੀ ਮੇਨ ਗੱਲ ਆ, ਪਾਸਟਰ ਅੰਕੁਰ ਨਰੂਲਾ ਜੀ ਆਏ, ਉਹਨਾਂ ਨੇ ਜੋ ਕਹਿਣਾ ਸੀ ਕਿਹਾ ਬਾਈਬਲ ਅਨੁਸਾਰ। ਲਾਸਟ ਟਾਈਮ ਜੋ ਉਹ ਕਰਦੇ ਨੇ, ਮੈਨੂੰ ਮੈਨੂੰ ਸ਼ਬਦ ਕਹਿਣਾ ਨਹੀਂ ਆ ਰਿਹਾ ਵੀ ਕੀ ਕਰਦੇ ਨੇ, ਕਿ ਗਵਾਹੀਆਂ ਦੇਣ ਦਾ ਸਮਾਂ ਆਇਆ, ਟੈਸਟੀਮਨੀ, ਹਾਂਜੀ।
ਟੈਸਟੀਮਨੀ।
ਔਰ ਸਰ ਜਦੋਂ ਕਿ ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਦੀ ਧਰਤੀ ਲੂਲੇ ਲੰਗੜੇ ਕਾਣੇ ਪਿੰਗਲੇ ਸਭ ਚੰਗੇ ਹੋਣਗੇ, ਮੁਰਦਾ ਜ਼ਿੰਦੇ ਹੋਣਗੇ, ਉਹਨਾਂ ਦਾ ਹੀ ਮਸੀਹੀ ਪਰਿਵਾਰ ਇੱਕ ਡੈੱਡ ਬੋਡੀ ਨੂੰ ਆਪਣੇ ਬੱਚੇ ਨੂੰ ਲੈ ਕੇ ਆਏ, ਪੰਦਰਾਂ ਸੋਲਾਂ ਸਾਲ ਦਾ ਬੱਚਾ ਹੋਊਗਾ, ਤੇ ਉਸ ਡੈੱਡ ਬੋਡੀ ਨੂੰ ਉਹ ਸਟੇਜ ਤੱਕ ਜਾਣ ਨਹੀਂ ਦਿੱਤਾ, ਉੱਤੇ ਪ੍ਰਾਰਥਨਾ ਹੀ ਕਰਨ ਦਿੱਤੀ ਉਹਨਾਂ ਦੇ ਵਲੰਟੀਅਰਸ ਨੇ, ਉਹਨਾਂ ਦੇ ਜਿਹੜੇ ਫਾਲੋਅਰਸ ਨੇ, ਠੀਕ ਹੈ ਜੀ, ਜਿਹੜੇ ਉਹਨਾਂ ਨੇ ਅੱਗੇ ਰੱਖੇ ਸੀ ਬਾਡੀਗਾਰਡ। ਔਰ ਉਹ ਮੇਰੇ ਕੋਲ ਵੀਡੀਓ ਵੀ ਪਈ ਆ ਇਸ ਟਾਈਮ ਮੇਰੇ ਕੋਲ, ਮੈਂ ਜਿਹੜੀ ਵੀ ਗੱਲ ਕਰ ਰਿਹਾ ਸਬੂਤ ਦੇ ਆਧਾਰ ਤੇ ਕਰ ਰਿਹਾ, ਮੈਂ ਆਪਣੇ ਕੋਲੋਂ ਕੁਝ ਨਹੀਂ ਕਰ ਰਿਹਾ। ਸੋ ਮੈਨੂੰ ਬੜਾ ਦੁੱਖ ਲੱਗਾ। ਫਿਰ ਉਹ ਡੈੱਡ ਬੋਡੀ ਨੂੰ ਧੱਕੇ ਮਾਰੇ ਜਾ ਰਹੇ ਸੀ, ਪਿੱਛੇ ਸੁੱਟਿਆ ਜਾ ਰਿਹਾ ਸੀ। ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਨੂੰ ਜਦੋਂ ਪਤਾ ਲੱਗਾ, ਉਹਨਾਂ ਨੇ ਆਪਣੇ ਸਟੇਜ ਤੋਂ ਕਿਹਾ ਕਿ ਇਹ ਸ਼ੈਤਾਨ ਦੀਆਂ ਆਤਮਾਵਾਂ ਨੂੰ ਬਾਹਰ ਕੱਢਿਆ ਜਾਵੇ, ਇਹ ਸਾਡੇ ਭਰਾ ਨਹੀਂ ਹਨ, ਇਹ ਸਾਡੇ ਦੁਸ਼ਮਣ ਹਨ, ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਇਹ ਗੰਦੀਆਂ ਆਤਮਾਵਾਂ ਨੂੰ ਬਾਹਰ ਕੱਢਿਆ ਜਾਵੇ। ਸੋ ਉਹਨਾਂ ਨੂੰ ਇੱਕ ਕਮਾਂਡ ਕਰ ਰਹੇ ਸੀ ਕਿ ਫਾਇਰ ਆਊਟ, ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਬਾਹਰ ਕੱਢਿਆ ਜਾਵੇ। ਸੋ ਉਹਨਾਂ ਨੇ ਬਹੁਤ ਧੱਕੇ ਮਾਰੇ, ਪਰ ਕਿਸੇ ਤਰ੍ਹਾਂ ਵੀ ਮੈਂ ਯਤਨ ਕਰਕੇ ਉਹ ਡੈੱਡ ਬੋਡੀ ਨੂੰ ਅੱਗੇ ਲੈ ਕੇ ਆਇਆ ਸਟੇਜ ਦੇ। ਤੋ ਉਹ ਲਾਗੇ ਹੀ ਦੋ ਤਿੰਨ ਕਦਮਾਂ ਤੇ ਮੇਰੇ ਕੈਮਰੇ ਵਾਲਾ ਸੀ ਵੀਰ ਜਿਹੜਾ ਲਾਈਵ ਕਰ ਰਿਹਾ ਸੀ। ਮੈਂ ਉਹਨਾਂ ਨੂੰ ਕਿਹਾ।